ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 24 ਸਤੰਬਰ 2024 ਤੇ ਰਾਤ ਦੇ 8 ਵੱਜਣ ਜਾ ਰਹੇ ਨੇ। ਗੱਲਬਾਤ ਮੀਂਹ ਹਨੇਰੀ ਦੀ ਕਰਨ ਜਾ ਰਹੇ ਹਾਂ। ਮੌਸਮ ਦੇ ਵਿੱਚ ਬਦਲਾਅ ਆਉਣ ਦੀ ਸੰਭਾਵਨਾ ਜਿਹੜੀ ਆਉਂਦੇ ਦਿਨਾਂ ਵਿੱਚ ਵਿਖਾਈ ਦੇ ਰਹੀ ਆ। ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਮਤਲਬ ਕਿ ਵੈਸੇ ਕਹਿਣ ਨੂੰ ਤਾਂ ਅੱਸੂ ਦਾ ਮਹੀਨਾ ਚੱਲ ਰਿਹਾ, ਕਹਿੰਦੇ ਹੁੰਦੇ ਆ ਭਾਦੋਂ ਦੀ ਗਰਮੀ ਹੁੰਦੀ ਹੈ ਜਿਹੜੀ ਬਹੁਤ ਭਿਆਨਕ ਹੁੰਦੀ ਹੈਗੀ, ਪਰ ਇਸ ਵਾਰ ਤਾਂ ਅੱਸੂ ਦੀ ਗਰਮੀ ਨੇ ਵੀ ਜਿਹੜੀ ਹੱਦ ਕੀਤੀ ਹੋਈ ਹੈਗੀ। ਅੱਤ ਦੀ ਗਰਮੀ ਪਿਛਲੇ 4-5 ਦਿਨਾਂ ਤੋਂ ਪੰਜਾਬ ਦੇ ਕਈ ਇਲਾਕਿਆਂ ਵਿੱਚ ਪੈ ਰਹੀ ਹੈਗੀ। ਨਾਲ ਦੀ ਨਾਲ ਗਰਮੀ ਦੇ ਨਾਲ ਨਾਲ ਜਿਹੜੀ ਹੁੰਮਸ ਬਣੀ ਹੋਈ ਹੈ, ਇਹ ਜਿਹੜੀ ਬਹੁਤ ਤੰਗ ਪਰੇਸ਼ਾਨ ਕਰ ਰਹੀ ਆ ਤੇ ਇਹਦੇ ਕਾਰਨ ਜਿਹੜੀ ਗਰਮੀ ਆ ਹੋਰ ਵੀ ਜ਼ਿਆਦਾ ਮਹਿਸੂਸ ਹੋ ਰਹੀ ਹੈ, ਮਤਲਬ ਕਿ ਤਲਖੀ ਜਿਹੀ ਮਹਿਸੂਸ ਹੋ ਰਹੀ ਹੈ। ਅਸਹਿਣਸ਼ੀਲ ਗਰਮੀ ਜਿਹੜੀ ਹੁੰਮਸ ਦੇ ਕਾਰਨ ਮਹਿਸੂਸ ਹੋ ਰਹੀ ਹੈ ਸਮੁੱਚੇ ਸੂਬੇ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਮਤਲਬ ਕਿ ਜਿਹੜੇ ਪੰਜਾਬ ਨਾਲ ਲੱਗਦੇ ਇਲਾਕੇ ਨੇ ਉਹਨਾਂ ਵਿੱਚ ਸਾਰਿਆਂ ਵਿੱਚ ਹੀ ਜਿਹੜੀ ਗਰਮੀ ਦਾ ਅਹਿਸਾਸ ਪੂਰਾ ਪੀਕ ਤੇ ਬਣਿਆ ਹੋਇਆ ਹੈਗਾ। ਅੱਸੂ ਦੀ ਗਰਮੀ ਹੈ ਜਿਹੜੀ ਇੰਨੀ ਜ਼ਿਆਦਾ ਨਹੀਂ ਹੁੰਦੀ, ਅੱਸੂ ਦੇ ਵਿੱਚ ਗਰਮੀ ਹੈ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ ਹੈਗੀ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਕੱਲ 25 ਸਤੰਬਰ ਤੋਂ ਪੰਜਾਬ ਦੇ ਵਿੱਚ ਜਿਹੜੀ ਹਵਾ ਜਿਹੜੀ ਬਿਲਕੁਲ ਠੱਪ ਪਈ ਹੋਈ ਸੀਗੀ, ਹੁੰਮਸ ਵਾਲੀ ਗਰਮੀ ਜ਼ਿਆਦਾ ਦੇਖੀ ਜਾ ਰਹੀ ਸੀ। ਕੱਲ 25 ਸਤੰਬਰ ਤੋਂ ਪੁਰੇ ਦੀ ਵਾਪਸੀ ਹੋ ਜਾਣੀ ਆ, ਪੁਰੇ ਦੀ ਹਵਾ ਪੰਜਾਬ ਵਿੱਚ ਥੋੜੀ ਥੋੜੀ ਚੱਲਣੀ ਸ਼ੁਰੂ ਹੋ ਜਾਣੀ ਹੈਗੀ। ਹਲਕੇ ਦਰਮਿਆਨੇ ਬੁੱਲੇ ਕੱਲ ਤੜਕਸਾਰ ਜਾਂ ਦੁਪਹਿਰ ਨੂੰ ਪੰਜਾਬ ਦੇ ਕੁਝ ਇਲਾਕਿਆਂ ਤੱਕ ਪੁੱਜਦੇ ਹੋ ਸਕਦੇ ਹੈਗੇ। ਖਾਸ ਕਰਕੇ ਜਿਹੜੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ ਜਾਂ ਪੁਆਧ ਖੇਤਰ ਆ ਗਿਆ, ਕੱਲ ਉੱਥੇ ਕਿਤੇ ਗਰਜ ਚਮਕ ਵਾਲੇ ਬੱਦਲ ਵੀ ਨਿੱਕੀਆਂ ਮੋਟੀਆਂ ਕਾਰਵਾਈਆਂ ਨੂੰ ਅੰਜਾਮ ਦੇ ਸਕਦੇ ਹੈਗੇ। ਐਦਾਂ ਦੀ ਉਮੀਦ ਬਣਦੀ ਜਾਪ ਰਹੀ ਹੈ, ਕਿਉਂਕਿ ਜਦੋਂ ਪੁਰੇ ਦੀ ਹਵਾ ਪੰਜਾਬ ਵਿੱਚ ਆਊਗੀ, ਹੀਟ ਪਹਿਲਾਂ ਹੀ ਬਣੀ ਹੋਈ ਹੈਗੀ, ਤਾਂ ਸਿਸਟਮ ਦੇ ਆਉਣ ਤੋਂ ਪਹਿਲਾਂ, ਪੱਛਮੀ ਸਿਸਟਮ ਦੀ ਦਸਤਕ ਤੋਂ ਪਹਿਲਾਂ ਪੰਜਾਬ 'ਚ ਕਿਤੇ ਨਾ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਖਾਸ ਕਰਕੇ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਹੱਦ ਨਾਲ ਪੈਂਦੇ ਖੇਤਰ ਨੇ ਉਹਨਾਂ ਵਿੱਚ ਕਿਤੇ ਜਾਂ ਪੁਆਧ ਖੇਤਰ ਕਿਤੇ ਨਿੱਕੀਆਂ ਮੋਟੀਆਂ ਝੱਟਾਂ ਕੱਲ ਲੱਗ ਸਕਦੀਆਂ ਨੇ। ਬਾਕੀ 26 ਤੋਂ 28 ਸਤੰਬਰ ਦੇ ਵਿਚਕਾਰ ਇੱਕ ਪੱਛਮੀ ਸਿਸਟਮ ਆ ਰਿਹਾ। ਪੱਛਮੀ ਸਿਸਟਮ ਭਾਵੇਂ ਬਹੁਤਾ ਤਕੜਾ ਨਹੀਂ ਹੈਗਾ ਗਾ, ਪਰ ਫਿਰ ਵੀ ਹਲਕਾ ਸਿਸਟਮ ਹੈਗਾ ਤੇ ਹੀਟ ਬਣੀ ਹੋਈ ਹੈ ਪੰਜਾਬ ਦੇ ਵਿੱਚ ਪਹਿਲਾਂ ਹੀ। ਪੁਰੇ ਦੀ ਹਵਾ ਕੱਲ ਤੋਂ ਹੀ ਪੰਜਾਬ ਵਿੱਚ ਪੁੱਜਣੀ ਸ਼ੁਰੂ ਹੋ ਜਾਣੀ ਹੈਗੀ ਤੇ ਅਗਲੇ 3-4 ਦਿਨ ਜਿਹੜੀ ਇਸੇ ਤਰ੍ਹਾਂ ਪੁਰੇ ਦੀ ਹਵਾ ਨਮੀ ਲੈ ਕੇ ਬੰਗਾਲ ਦੀ ਖਾੜੀ ਤੋਂ ਜਾਂ ਜਿਹੜੀਆਂ ਪੰਜਾਬ ਤੱਕ ਨਮੀ ਵਾਲੀਆਂ ਹਵਾਵਾਂ ਪੁੱਜਦੀਆਂ ਰਹਿਣੀਆਂ ਨੇ, ਜਿਹਦਾ ਚੱਲਦਿਆਂ ਪੰਜਾਬ ਦੇ ਵਿੱਚ 26 ਤੋਂ ਲੈ ਕੇ 28 ਸਤੰਬਰ ਦੇ ਵਿਚਕਾਰ ਖਾਸ ਕਰਕੇ ਮਾਝੇ ਦੁਆਬੇ ਦੇ ਵਿੱਚ ਮੀਂਹ ਦੀ ਵਧੀਆ ਝੱਟ ਜਿਹੜੀ ਲੱਗ ਸਕਦੀ ਹੈਗੀ ਕਿਤੇ ਨਾ ਕਿਤੇ ਕੁਝ ਖੇਤਰਾਂ ਦੇ ਵਿੱਚ। ਤੇ ਮਾਲਵਾ ਬੈਲਟ ਦੇ ਵਿੱਚ ਜਿਹੜੀ ਕਾਰਵਾਈ ਟੁੱਟਵੀਂ ਹੋਊਗੀ, ਮਾਲਵਾ ਬੈਲਟ ਦੇ ਪੱਛਮੀ ਖੇਤਰਾਂ 'ਚ ਵੀ ਕਿਤੇ ਕਿਤੇ ਵਧੀਆ ਝੱਟ ਲੱਗ ਸਕਦੀ ਹੈ, ਪਰ ਕਾਰਵਾਈ ਹੈ ਜਿਹੜੀ ਟੁੱਟਵੀਂ ਹੋਊਗੀ। ਮੀਂਹ ਮਤਲਬ ਕਿ ਏਰੀਏ ਵਾਈਜ਼ ਗੱਲ ਕੀਤੀ ਜਾਵੇ ਤਾਂ ਮੀਂਹ ਮਾਲਵੇ ਵਿੱਚ ਇੰਨਾ ਸੰਘਣਾ ਨਹੀਂ ਹੋਊਗਾ, ਮਤਲਬ ਕਿ ਵਾਢੇ ਲਾ ਮੀਂਹ ਨਹੀਂ ਹੋਊਗਾ, ਟੁੱਟਵਾਂ ਹੋਊਗਾ, ਮੀਂਹ ਕਿਤੇ ਪੈ ਗਿਆ ਕਿਤੇ ਨਾ ਪੈ ਗਿਆ ਇੱਦਾਂ ਹੋਊਗਾ। ਪਰ ਹਨੇਰੀ ਬੁੱਲਾ ਇੱਕ ਅੱਧੀ ਵਾਰ ਪੰਜਾਬ ਦੇ ਕਈ ਖੇਤਰਾਂ ਵਿੱਚ ਦੀ ਲੰਘ ਸਕਦਾ ਗਾ, ਖਾਸ ਕਰਕੇ ਜਿਹੜੇ 26 ਸਤੰਬਰ ਤੋਂ ਲੈ ਕੇ 28 ਸਤੰਬਰ ਦੇ ਵਿਚਕਾਰ ਜਿਹੜੀ ਉਮੀਦ ਬਣੀ ਹੋਈ ਆ। 26, 27 ਨੂੰ ਜਾਂ ਤਾਂ ਹਲਚਲ ਹੋ ਸਕਦੀ ਹੈ ਜਾਂ 27, 28 ਨੂੰ ਹਲਚਲ ਜਿਹੜੀ ਪੰਜਾਬ ਵਿੱਚ ਇੱਕ ਅੱਧੀ ਵਾਰੀ ਵੱਧ ਕੇ ਜੇ ਹਲਚਲ ਹੋ ਸਕਦੀ ਹੈਗੀ, ਜਾਂ ਤਾਂ ਵੈਸੇ ਤਾਂ ਤਿੰਨਾਂ ਦਿਨਾਂ ਵਿੱਚ ਹੀ ਸੰਭਾਵਨਾ ਹੈਗੀ ਆ, ਪਰ ਕਈ ਵਾਰ ਤਾਂ ਤਿੰਨੇ ਦਿਨ ਹੀ ਐਕਟੀਵਿਟੀ ਹੁੰਦੀ ਰਹਿੰਦੀ ਆ ਉਮੀਦ ਮੁਤਾਬਕ, ਪਰ ਕਈ ਵਾਰ ਇਦਾਂ ਹੁੰਦਾ ਕਿ ਸਿਸਟਮ ਦਾ ਜ਼ਿਆਦਾ ਜ਼ੋਰ ਜਿਹਾ ਲੱਗ ਜਾਂਦਾ। ਹੋ ਸਕਦਾ ਜੇ 26 ਨੂੰ ਹਲਚਲ ਜ਼ਿਆਦਾ ਹੋ ਗਈ ਤਾਂ 27, 28 ਸਤੰਬਰ ਨੂੰ ਉਮੀਦ ਘੱਟ ਰਹੂਗੀ, ਪਰ ਜੇ 26 ਨੂੰ ਹਲਚਲ ਥੋੜੇ ਬਹੁਤ ਖੇਤਰਾਂ 'ਚ ਹੋਈ, ਲਿਮਟਿਡ ਖੇਤਰਾਂ 'ਚ ਹੋਈ, ਤਾਂ 27, 28 ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਇੱਕ ਅੱਧੀ ਵਾਰ ਹਨੇਰੀ ਝੱਖੜ ਦੀ ਸੰਭਾਵਨਾ ਰਹੂਗੀ। ਮਾਝੇ ਦੁਆਬੇ ਵਿੱਚ ਮੀਂਹ ਦੀ ਤੀਬਰਤਾ ਜਿਹੜੀ ਹਲਕੇ ਤੋਂ ਦਰਮਿਆਨਾ ਰਹੂਗਾ, ਕਿਤੇ ਭਾਰੀ ਝੱਟ ਜ਼ਰੂਰ ਲੱਗ ਸਕਦੀ ਹੈ। ਪਰ ਏਰੀਏ ਵਾਈਜ਼ ਗੱਲ ਕੀਤੀ ਜਾਵੇ ਤਾਂ ਮਾਝੇ ਦੁਆਬੇ 'ਚ ਜਾਂ ਮਾਲਵਾ ਬੈਲਟ ਦੇ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇ, ਪੁਆਧ ਦੇ ਇਲਾਕੇ ਨੇ, ਉਹਨਾਂ ਵਿੱਚ ਮੀਂਹ ਹੈ ਜਿਹੜਾ ਥੋੜਾ ਜਿਹਾ ਸੰਘਣਾ ਰਹਿ ਸਕਦਾ ਹੈ। ਏਰੀਏ ਵਾਈਜ਼ ਗੱਲ ਕੀਤੀ ਜਾਵੇ ਤਾਂ ਮਾਲਵੇ ਵਿੱਚ ਮੀਂਹ ਹੈ ਜਿਹੜਾ ਥੋੜਾ ਟੁੱਟਵਾਂ ਰਹੂ। ਮੀਂਹ ਮੋਸਟਲੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਹਲਕਾ ਦਰਮਿਆਨਾ ਹੋਊਗਾ। ਉੱਤਰੀ ਰਾਜਸਥਾਨ, ਹਨੂਮਾਨਗੜ੍ਹ, ਗੰਗਾਨਗਰ ਵੀ ਕਿਤੇ ਕਿਤੇ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ। ਇੱਕ ਅੱਧੀ ਝੱਟ ਜਿਹੜੀ 26 ਤੋਂ 28 ਸਤੰਬਰ ਦੇ ਵਿਚਕਾਰ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਵਿੱਚ ਮੀਂਹ ਦੀ ਇੱਕ ਅੱਧੀ ਝੱਟ ਜਿਹੜੀ ਲੱਗ ਸਕਦੀ ਹੈਗੀ। ਹੋ ਸਕਦਾ ਪੱਛਮੀ ਸਿਸਟਮ ਦਾ ਪ੍ਰਭਾਵ ਆ, ਹਲਕਾ ਜਿਹਾ ਪ੍ਰਭਾਵ ਹੈਗਾ, ਹੋ ਸਕਦਾ ਰੇਅਰ ਆ, ਮਤਲਬ ਕਿ ਵੀ ਹੋ ਸਕਦਾ ਇੱਕਾ ਦੁੱਕਾ ਥਾਂ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਹੋ ਜਾਵੇ, ਪਰ ਹਾਲ ਦੀ ਘੜੀ ਸੰਭਾਵਨਾ ਘੱਟ ਆ। ਪਰ ਫਿਰ ਵੀ ਜਦੋਂ ਵੀ ਕਦੇ ਰੇਅਰ ਪੱਛਮੀ ਸਿਸਟਮ ਇਹਨਾਂ ਦਿਨਾਂ ਵਿੱਚ ਦਸਤਕ ਦਿੰਦੇ ਆ ਤਾਂ ਕਿਤੇ ਨਿੱਕੀ ਮੋਟੀ ਗੜੇਮਾਰੀ ਜ਼ਰੂਰ ਦੇਖਣ ਨੂੰ ਮਿਲ ਜਾਂਦੀ ਹੁੰਦੀ ਆ। ਵੈਸੇ ਵੀ ਹੁਣ ਮੌਨਸੂਨ ਪੌਣਾਂ ਜਿਹੜੀਆਂ ਪਿੱਛੇ ਹਟਣੀਆਂ ਸ਼ੁਰੂ ਹੋ ਚੁੱਕੀਆਂ। ਅੱਜ ਪੰਜਾਬ ਤੋਂ ਮੌਨਸੂਨ ਪੌਣਾਂ ਕਾਫੀ ਹੱਦ ਤੱਕ ਪਿੱਛੇ ਹੋ ਚੁੱਕੀਆਂ ਨੇ, ਪਰ ਪੁਰੇ ਦੀ ਹਵਾ ਜਿਹੜੀ ਪੰਜਾਬ ਤੱਕ ਪੁੱਜਦੀ ਰਹਿਣੀ ਆ ਹਲੇ ਹਾਲ ਦੀ ਘੜੀ, ਕਿਉਂਕਿ ਜਦੋਂ ਕੋਈ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਪੁੱਜਦਾ ਤਾਂ ਉਹਦੇ ਨਾਲ ਪੁਰੇ ਦੀ ਹਵਾ ਜਿਹੜੀ ਆਟੋਮੈਟਿਕਲੀ ਖਿੱਚੀ ਤੁਰੀ ਆਉਂਦੀ ਹੈਗੀ। ਕੱਲ ਤੋਂ ਪੁਰੇ ਦੀ ਵਾਪਸੀ ਹੋ ਜਾਣੀ ਆ, ਗਰਮੀ ਤੋਂ ਥੋੜੀ ਬਹੁਤ ਠੱਲ ਪਊਗੀ। ਹਾਲਾਂਕਿ ਕੱਲ ਵੀ ਗਰਮੀ ਆ ਜਿਹੜੀ ਜਾਰੀ ਰਹੂਗੀ, ਪਰ ਗਰਮੀ ਤੋਂ ਥੋੜੀ ਠੱਲ ਪਊਗੀ। ਜਿਵੇਂ ਪਿਛਲੇ ਦਿਨਾਂ ਵਿੱਚ ਹਵਾ ਨਹੀਂ ਚੱਲ ਰਹੀ, ਹੁੰਮਸ ਬਣੀ ਹੋਈ ਸੀਗੀ, ਇੱਕ ਵੱਟ ਜਿਹਾ ਬਣਿਆ ਹੋਇਆ ਸੀਗਾ, ਤਾਂ ਕੱਲ ਤੋਂ ਜਿਹੜਾ ਥੋੜਾ ਵੱਟ ਜਿਹਾ ਜਿਹੜਾ ਖੁੱਲਦਾ ਦਿਖਾਈ ਦੇਊਗਾ। ਪੁਰੇ ਦੀ ਹਵਾ ਪੰਜਾਬ ਵਿੱਚ ਪਹੁੰਚਣੀ ਸ਼ੁਰੂ ਹੋ ਜਾਣੀ ਹੈਗੀ। ਹਲਕੇ ਦਰਮਿਆਨੇ ਹਵਾ ਦੇ ਬੁੱਲੇ ਆ ਜਿਹੜੇ ਪੰਜਾਬ ਦੇ ਬਹੁਤੇ ਖੇਤਰਾਂ ਤੱਕ ਕੱਲ ਪੁੱਜ ਸਕਦੇ ਆ। ਕੁਝ ਕੁ ਖੇਤਰਾਂ 'ਚ ਕੱਲ ਤੜਕਸਾਰ ਵੀ ਹਵਾ ਚੱਲਣੀ ਸ਼ੁਰੂ ਹੋ ਜਾਣੀ ਹੈ, ਕੁਝ ਕੁ ਖੇਤਰਾਂ 'ਚ ਲੇਟ ਦੁਪਹਿਰ ਬਾਅਦ ਕਿਤੇ ਹਲਕੇ ਦਰਮਿਆਨੇ ਹਵਾ ਦੇ ਬੁੱਲੇ ਪਹੁੰਚ ਸਕਦੇ ਹੈਗੇ। ਵੈਸੇ 26 ਤੋਂ 28 ਸਤੰਬਰ ਦੇ ਵਿਚਕਾਰ ਦਿਨ ਦੇ ਪਾਰੇ ਵਿੱਚ ਵੀ ਜਿਹੜੀ 3-4 ਡਿਗਰੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਆ। ਓਵਰਆਲ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਪੀਕ ਵਾਲਾ ਗਰਮੀ ਦਾ ਦੌਰ ਸੀ, ਉਹ ਅੱਜ ਜਾਂ ਕੱਲ ਆਖਰੀ ਦਿਨ ਹੋ ਸਕਦਾ ਹੈਗਾ। ਤੇ ਵੈਸੇ 26 ਤੋਂ 28 ਸਤੰਬਰ ਵਿਚਕਾਰ ਜਿਹੜੀ ਨਿੱਕੀਆਂ ਮੋਟੀਆਂ ਪੰਜਾਬ ਵਿੱਚ ਝੱਟਾਂ ਲੱਗਣਗੀਆਂ ਜਾਂ ਇੱਕ ਅੱਧੀ ਵਾਰੀ ਹਨੇਰੀ ਬੁੱਲੇ ਦੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ, ਤਾਂ ਗਰਮੀ ਤੋਂ ਕਾਫੀ ਹੱਦ ਤੱਕ ਆਉਂਦੇ ਦਿਨਾਂ ਵਿੱਚ ਜਿਹੜੀ ਰਾਹਤ ਮਿਲਦੀ ਦਿਖਾਈ ਦੇਊਗੀ, ਕਿਉਂਕਿ ਜਦੋਂ ਇੱਕ ਵਾਰ ਪੱਛਮੀ ਸਿਸਟਮ ਗੁਜ਼ਰਦਾ ਗਾ, ਕੋਈ ਬੱਦਲ ਲਹਿੰਦੇ ਵੱਲੋਂ ਚੜ੍ਹਦੇ ਵੱਲ ਨੂੰ ਜਾਂਦੇ ਨੇ ਮੀਂਹ ਹਨੇਰੀ ਦਾ ਲੈ ਕੇ ਮਾਹੌਲ ਜਿਹਾ, ਤਾਂ ਉਹਦੇ ਨਾਲ ਜਿਹੜੀ ਨਮੀ ਹੁੰਦੀ ਹੈ ਬਿਲਕੁਲ ਹੀ ਝੜ ਜਾਣੀ ਹੈ। ਜਿਹੜੀ ਹੁਣ ਥੋੜੀ ਬਹੁਤ ਨਮੀ ਪੰਜਾਬ ਵਿੱਚ ਹੁਣ ਵੀ ਬਣੀ ਹੋਈ ਹੈ ਜਾਂ ਕੱਲ ਨੂੰ ਪੁਰਾ ਚੱਲੂਗਾ ਫੇਰ ਨਮੀ ਵਧੂਗੀ। ਜਦੋਂ ਕੋਈ ਹਨੇਰੀ ਬੁੱਲੇ ਦੀ ਹਲਚਲ ਹੋਊਗੀ ਤਾਂ ਉਦੋਂ ਜੋ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲ ਜਾਣਗੇ ਹਨੇਰੀ ਬੁੱਲੇ ਵਾਲੇ, ਤਾਂ ਉਹ ਜਿਹੜੇ ਨਮੀ ਨੂੰ ਵੀ ਝਾੜਦੇ ਤੁਰੇ ਜਾਣਗੇ ਨਾਲ ਹੁੰਦੇ। ਜਦੋਂ ਨਮੀ ਝੜੂਗੀ ਤਾਂ ਹੁੰਮਸ ਵੀ ਘਟੂਗੀ, ਆਮ ਜਿਹੀ ਗੱਲ ਹੈਗੀ। ਇਹ ਜਿਹੜੀ ਹੁੰਮਸ ਹੈਗੀ, ਇਹ ਨਮੀ ਕਾਰਨ ਹੀ ਬਣੀ ਹੋਈ ਹੈ, ਜਿਹੜੀ ਨਮੀ ਪੰਜਾਬ ਵਿੱਚ ਬਣੀ ਹੋਈ ਹੈਗੀ। ਤੇ ਨਮੀ ਜਦੋਂ ਘਟੂਗੀ ਤਾਂ ਪੰਜਾਬ ਵਿੱਚ ਗਰਮੀ ਵੀ ਜਿਹੜੀ ਘਟਦੀ ਵਿਖਾਈ ਦੇਊਗੀ। ਸੋ ਮੋਟੀ ਜਿਹੀ ਗੱਲ ਇਹ ਆ, ਕੱਲ ਤੋਂ ਪੁਰੇ ਦੀ ਵਾਪਸੀ ਹੋ ਜਾਣੀ ਆ, ਪੰਜਾਬ ਵਿੱਚ ਥੋੜੀ ਬਹੁਤ ਗਰਮੀ ਨੂੰ ਠੱਲ੍ਹ ਪੈਣੀ ਸ਼ੁਰੂ ਹੋ ਜਾਣੀ ਆ। 26 ਤੋਂ 28 ਸਤੰਬਰ ਦੇ ਵਿਚਕਾਰ ਇੱਕ ਅੱਧੀ ਝੱਟ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਸਕਦੀ ਆ। ਭਾਵੇਂ ਜਾਂ ਤਾਂ ਉਹ 26 ਨੂੰ ਹਲਚਲ ਹੋ ਸਕਦੀ ਹੈ, ਜੇ 26 ਨੂੰ ਹੋਗੀ ਤਾਂ 27 28 ਨੂੰ ਘੱਟ ਸੰਭਾਵਨਾ ਰਹੂਗੀ, ਜੇ 26 ਨੂੰ ਘੱਟ ਹੋਈ ਤਾਂ 27 28 ਨੂੰ ਥੋੜੀ ਵਧੀਆ ਸੰਭਾਵਨਾ ਰਹੂਗੀ। ਤਾਂ ਇਹ ਇਦਾਂ ਦਾ ਮਾਹੌਲ ਜਿਹੜਾ ਬਣਦਾ ਜਾਪ ਰਿਹਾ ਹੈਗਾ ਆਉਂਦੇ ਦਿਨਾਂ ਦੇ ਵਿੱਚ। ਪੰਜਾਬ ਦੇ ਵਿੱਚ ਵੀ ਹਲਚਲ ਹੋ ਸਕਦੀ ਹੈ, ਹਰਿਆਣੇ ਵਿੱਚ ਵੀ ਹੋ ਸਕਦੀ ਹੈ ਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਜਿਹੜੀ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਜਿਹੜੀ ਹੋ ਸਕਦੀ ਹੈਗੀ। ਪਰ ਮੀਂਹ ਟੁੱਟਵਾਂ ਹੋਊਗਾ, ਪਹਿਲਾਂ ਵੀ ਦੱਸ ਚੁੱਕੇ ਹੈਗੇ, ਤੇ ਮੀਂਹ ਜਿਹੜਾ ਹਲਕਾ ਦਰਮਿਆਨਾ ਹੋਊਗਾ, ਪਰ ਜਿੱਥੇ ਕਿਤੇ ਝੱਖੜ ਦੇ ਨਾਲ ਮੀਂਹ ਪਊਗਾ, ਉੱਥੇ ਥੋੜਾ ਖੇਤੀਬਾੜੀ ਜਾਂ ਕਿਸਾਨੀ ਪੱਖ ਤੋਂ ਵੇਖਿਆ ਜਾਵੇ ਤਾਂ ਥੋੜਾ ਬਹੁਤ ਕਿਤੇ ਨੁਕਸਾਨ ਵੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।